Punjabi ਮੰਗ ਕਰਦੇ ਹਨ ਸਿੱਧੀ ਫਲਾਈਟ ਕੈਨੇਡਾ ਦੀਆਂ ਟੋਰਾਂਟੋ ਜਾਂ Vancouver. ਸਿੱਧੀ ਫਲਾਈਟ ਚਲਾਉਣ ਲਈ ਜੇਕਰ 3 ਜਾਂ ਹਫ਼ਤੇ 4 ਵੀ ਚੱਲਣ, ਪੂਰਾ ਭਰਨ ਦੀ ਲੋੜ ਹੈ, ਖਰਚਾ ਬਹੁਤ ਜ਼ਿਆਦਾ ਹੁੰਦਾ ਹੈ। ਪੂਰੇ ਸਾਲ ਦੋਵੇਂ ਪਾਸਿਓਂ ਫਲਾਈਟਾਂ ਭਰਨੀਆਂ ਚਾਹੀਦੀਆਂ ਹਨ। ਟ੍ਰੈਫਿਕ ਹੈ, ਪਰ ਕੀ Air India ਜਾਂ ਕੋਈ ਹੋਰ ਏਅਰਲਾਈਨ, Neos ਏਅਰਲਾਈਨ Amritsar ਨੂੰ ਟੋਰਾਂਟੋ ਨਾਲ ਜੋੜ ਰਹੀ ਹੈ? ਉਹਨਾਂ ਦੀਆਂ ਉਡਾਨਾਂ ਦੀ ਗਿਣਤੀ ਸਰਦੀਆਂ 'ਚ ਵੱਧ ਰਹੀ। Air India ਕੀ ਉਹਨਾਂ ਨਾਲ ਕੰਪੀਟ ਕਰ ਰਹੀ ਹੈ? ਕੀ Punjabi ਵਾਇਆ ਦਿੱਲੀ ਜਾਣਗੇ ਜਾਂ ਦਿੱਲੀ ਜਾਣਗੇ? ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ, ਗਲੋਬਲ ਕਨਵੀਨਰ, Fly Amritsar Initiative. ਅੱਜ ਤੇ ਅਸੀਂ ਵੀਡੀਓ ਰਾਹੀਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਕੈਨੇਡਾ ਵਾਲਿਆਂ ਲਈ। ਜੇਕਰ ਕੈਨੇਡਾ ਦੀ ਗੱਲ ਕਰੀਏ ਤੇ ਇਹ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਹੈ ਟੋਰਾਂਟੋ ਤੋਂ ਸਿੱਧਾ Punjab ਨੂੰ ਜਾਣ ਲਈ। ਬਹੁਤ ਸਾਰਿਆਂ ਨੂੰ ਪਤਾ ਹੈ ਕਿ Fly Amritsar Initiative ਵੱਲੋਂ ਵੀ 2021, 2022 ਚ, 2022 ਚ ਬਹੁਤ ਵੱਡੀ ਮੁਹਿੰਮ ਚਲਾਈ ਗਈ ਸਿੱਧੀਆਂ ਉਡਾਨਾਂ ਦੀ, ਹਾਲੇ ਵੀ ਜਾਰੀ ਹੈ। ਪਰ Amritsar ਸਿੱਧੀ ਉਡਾਨ ਟੋਰਾਂਟੋ ਤੋਂ ਜੇਕਰ ਅਸੀਂ ਗੱਲ ਕਰੀਏ, ਜਿੱਥੇ ਦਿੱਲੀ ਨਾ ਜਾਣਾ ਪਵੇ, ਸਿੱਧਾ ਹੀ Amritsar ਪਹੁੰਚ ਜਾਈਏ, ਹਾਲੇ ਨਾਨ ਸਟਾਪ ਉਹ ਪੂਰੀ ਨਹੀਂ ਹੋ ਸਕੀ। ਪਰ ਇੱਕ ਏਅਰਲਾਈਨ ਜਿਸਨੇ ਕਿ Amritsar ਨੂੰ ਜੋੜਿਆ ਹੈ ਟੋਰਾਂਟੋ ਨਾਲ, ਦਿੱਲੀ ਨਾ ਜਾਣਾ ਪਵੇ, ਉਹ ਹੈ Neos ਏਅਰਲਾਈਨ ਇਟਲੀ ਦੀ। ਉਹਨਾਂ ਨੇ ਹਫਤੇ 'ਚ ਇੱਕ ਦਿਨ ਫਲਾਈਟ ਸ਼ੁਰੂ ਕੀਤੀ ਸੀ, ਫਿਰ ਦੋ ਹੋਈਆਂ ਤੇ ਹੁਣ ਇਹ ਫਲਾਈਟਾਂ ਜਿਹੜੀਆਂ ਨੇ, ਉਹਨਾਂ ਕੋਲ ਜਿਹੜੀ ਪਰਮਿਸ਼ਨ ਹੈ, ਉਹ ਮਿਲਾਨ ਰਾਹੀਂ, Amritsar ਮਿਲਾਨ ਜਿੰਨੀਆਂ ਮਰਜ਼ੀ ਫਲਾਈਟਸ ਉਹ ਚਲਾ ਸਕਦੇ ਨੇ। ਤੇ Neos ਨੇ ਹਫਤੇ 'ਚ ਆਪਣੀਆਂ ਫਲਾਈਟਾਂ ਦੋ ਕੀਤੀਆਂ ਨੇ ਮਿਲਾਨ ਤੋਂ ਟੋਰਾਂਟੋ, ਤੇ ਤੁਸੀਂ ਕਨੈਕਟ ਕਰਕੇ ਵਿਦਇਨ 2 ਆਵਰਸ ਤੁਸੀਂ ਸਿੱਧਾ Amritsar ਪਹੁੰਚ ਸਕਦੇ ਹੋ। ਇਸੇ ਤਰ੍ਹਾਂ Amritsar ਤੋਂ ਤੁਸੀਂ ਟੋਰਾਂਟੋ ਵੀ ਤਕਰੀਬਨ 18 ਤੋਂ 20 ਘੰਟਿਆਂ 'ਚ ਪਹੁੰਚ ਸਕਦੇ ਹੋ। ਬਹੁਤ ਲੋਕ ਕਹਿੰਦੇ ਨੇ ਕਿ ਸਾਨੂੰ ਸਿੱਧੀ ਫਲਾਈਟ ਚਾਹੀਦੀ ਹੈ, ਪਰ ਸਿੱਧੀ ਫਲਾਈਟ ਤਾਂ ਹੀ ਪੋਸੀਬਲ ਹੁੰਦੀ ਹੈ ਜਦੋਂ ਏਅਰਲਾਈਨਸ ਦੇਖਦੀਆਂ ਨੇ point to point enough traffic ਹੈ ਕਿ ਨਹੀਂ। ਜਦੋਂ ਦੇਖਣਗੀਆਂ ਉਹ, ਜ਼ਰੂਰ ਮੰਨਦੇ ਹਾਂ ਕਿ ਬਹੁਤ ਲੋਕ ਜਿਹੜੀਆਂ ਸਵਾਰੀਆਂ ਦਿੱਲੀਓਂ ਹੁੰਦੀਆਂ ਹਨ, ਕਿੰਨੀ ਵੱਡੀ ਗਿਣਤੀ Punjab ਚੋਂ ਕੈਨੇਡਾ ਜਾਂਦੀ ਹੈ। ਸੋ ਕੀ ਕਾਰਨ ਨੇ Air India ਚਾਹੁੰਦੀ ਹੈ ਇੰਡੀਅਨ ਏਵੀਏਸ਼ਨ ਸੈਕਟਰ ਨੂੰ, ਦਿੱਲੀ ਨੂੰ ਵੱਡੀ ਹੱਬ ਬਣਾਉਣਾ, ਬੰਬੇ ਨੂੰ, ਮੁੰਬਈ ਨੂੰ ਵੱਡੀ ਹੱਬ ਬਣਾਉਣਾ। ਸੋ ਇਸੇ ਤਹਿਤ ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਿੱਧੀਆਂ ਹੀ, ਸਾਨੂੰ ਦਿੱਲੀ ਨਾ ਜਾਣਾ ਪਵੇ, ਇਮੀਗ੍ਰੇਸ਼ਨ ਨਾ ਲੈਣੀ ਪਵੇ, ਤੇ ਇਸੇ ਤਹਿਤ ਇਹ ਫਲਾਈਟ ਸ਼ੁਰੂ ਹੋਈ ਸੀ। ਕੁਝ ਐਨਕਰੇਜਮੈਂਟ ਹੋਈ ਸੀ, ਪਰ ਵੀ are very much, ਅਸੀਂ ਕਹਾਂਗੇ, ਡਿਸਕਰੇਜ ਵੀ ਹੋਏ ਹਾਂ। ਬਹੁਤ ਵੱਡੀ ਗਿਣਤੀ ਜਿਹੜੀ ਹੈ ਉਹ ਰੌਲਾ ਪਾਉਣ 'ਚ, ਮੈਂ ਮਾਫ ਕਰਨਾ, ਕਾਫੀ ਕਈ ਵਾਰ ਅਸੀਂ ਡਿਮਾਂਡ ਕਰ ਰਹੇ ਹਾਂ, ਪਰ ਜਦੋਂ ਟਿਕਟਾਂ ਉੱਪਰ ਥੱਲੇ ਪ੍ਰਾਈਸ ਹੁੰਦੀ ਹੈ, ਸਾਨੂੰ ਵੀ Fly Amritsar Initiative ਵੱਲੋਂ ਐਜ਼ ਅ ਵਲੰਟੀਅਰ ਮੈਂ ਵੀ ਓਹਾਇਓ ਤੋਂ, ਅਮਰੀਕਾ ਤੋਂ ਇਹ ਜਾਣਕਾਰੀ ਸਾਂਝੀ ਕਰ ਰਿਹਾ ਹਾਂ।
ਜਦੋਂ ਵੀ ਪ੍ਰਾਈਸਿੰਗ ਉੱਪਰ ਥੱਲੇ ਹੁੰਦੀ, Air India ਇੱਕ ਬਹੁਤ ਵੱਡੀ ਕੰਪਨੀ ਹੈ, they can take a big loss. ਮੇਰਾ ਕੋਈ Neos ਜਾਂ ਉਹਨਾਂ ਦੇ ਜਿਹੜੇ ਵੀ ਕੋਈ ਏਜੰਟ ਨੇ, ਉਹਨਾਂ ਨਾਲ ਕਿਸੇ ਨਾਲ ਸਾਡਾ ਕੋਈ ਫਾਈਨੈਂਸ਼ੀਅਲ ਕੋਈ ਕੋਲੈਬੋਰੇਸ਼ਨ ਨਹੀਂ ਹੈ। ਅਸੀਂ Amritsar ਨੂੰ ਚਾਹੁੰਦੇ ਹਾਂ, Punjab ਨੂੰ ਚਾਹੁੰਦੇ ਹਾਂ ਦੁਨੀਆ ਨਾਲ ਜੁੜੇ। Neos ਵਾਲਿਆਂ ਨੇ ਆਪਣੀਆਂ ਫਲਾਈਟਾਂ ਦਸੰਬਰ 'ਚ ਵਧਾ ਦਿੱਤੀਆਂ ਨੇ। ਚੰਗੀ ਖਬਰ ਹੈ, ਬੜੀ ਗੁੱਡ ਨਿਊਜ਼ ਹੈ। ਦਸੰਬਰ ਦੇ ਪਹਿਲੇ 3 ਹਫ਼ਤਿਆਂ 'ਚ ਉਹਨਾਂ ਦੀਆਂ ਹਫ਼ਤੇ 'ਚ 4 ਫਲਾਈਟਸ ਜਿਹੜੀਆਂ ਨੇ ਉਹ ਆਪਰੇਟ ਹੋਣਗੀਆਂ, ਟੋਰਾਂਟੋ ਤੋਂ ਮਿਲਾਨ, ਮਿਲਾਨ ਤੋਂ Amritsar ਜਾਂ ਉੱਥੇ ਰੁਕ ਕੇ ਇਟਲੀ ਵਿੱਚ, ਤੇ ਫਿਰ ਤੁਸੀਂ ਕਨੈਕਟ ਕਰਦੇ ਹੋ। ਜੇਕਰ ਅਸੀਂ ਗੱਲ ਕਰੀਏ ਇਹਨਾਂ ਫਲਾਈਟਸ ਦੀ, Air India ਨੇ ਉਹਨਾਂ ਦਾ ਮੁਕਾਬਲਾ ਕਰਨ ਲਈ ਜੋ ਸਾਨੂੰ ਲੱਗਦਾ ਹੈ, ਉਹਨਾਂ ਨੇ ਟੋਰਾਂਟੋ ਦਿੱਲੀ ਵਿਚਕਾਰ ਰੋਜ਼ ਦੀਆਂ ਨਵੰਬਰ ਤੋਂ 2 ਉਡਾਨਾਂ ਕਰ ਦਿੱਤੀਆਂ ਹਨ। ਆਬਵੀਅਸਲੀ ਜਦੋਂ ਨਵੀਆਂ ਉਡਾਨਾਂ ਆਉਂਦੀਆਂ ਨੇ, ਟਿਕਟ ਵੀ ਸਸਤੀ ਹੁੰਦੀ ਹੈ, ਪਰ if they are trying to compete with Neos, obviously ਲੋਕ ਸਾਡੇ ਦੇਖਣਗੇ ਤੇ ਉਹਨਾਂ ਨੇ Amritsar ਲਈ ਵੀ ਕਨੈਕਸ਼ਨ ਦਿੱਤਾ ਹੈ ਵਾਇਆ ਦਿੱਲੀ। ਸੋ ਜ਼ਰੂਰ ਤੁਸੀਂ ਇਹ ਗੱਲ ਦਾ ਧਿਆਨ ਰੱਖੋ ਕਿ ਜਿੰਨੀਆਂ ਤੁਸੀਂ ਇਹਨੂੰ Neos ਨੂੰ ਸਪੋਰਟ ਕਰੋਗੇ ਫਲਾਈਟ ਨੂੰ ਵੀ, ਇਹ ਫਲਾਈਟ ਸਿੱਧੀ Amritsar ਤੋਂ ਟੋਰਾਂਟੋ ਦਿੱਲੀ ਰਾਹੀਂ ਨਹੀਂ, ਤੇ ਜੇਕਰ ਇਹਨਾਂ 'ਚ ਇੰਨੇ ਲੋਕ Travel ਕਰਦੇ ਨੇ ਵੱਧ ਤੋਂ ਵੱਧ, ਤੇ ਫਿਰ ਉਹ ਫਲਾਈਟਸ ਵਧਾ ਵੀ ਸਕਦੇ ਹਨ। ਤੇ ਜੇ ਫਲਾਈਟਸ ਵਧਣਗੀਆਂ, ਹਫ਼ਤੇ 'ਚ ਜੇ 5 ਫਲਾਈਟਾਂ ਵੀ ਜਾਣ, ਉਹਨਾਂ ਨੇ 2 ਫਲਾਈਟਾਂ ਨੇ, ਤੇ ਮੈਂ ਇੱਥੇ ਦੱਸਣ ਜਾ ਰਿਹਾ ਹਾਂ, ਜਦੋਂ ਅਸੀਂ ਪਤਾ ਕਰਦੇ ਹਾਂ ਏਅਰਪੋਰਟ ਤੋਂ ਜਾਂ ਉਹਨਾਂ ਦੇ ਏਅਰਲਾਈਨ ਦੇ ਵੀ ਜਿਹੜੇ ਨਾਲ ਜੁੜੇ ਨੇ, ਤੇ ਪਤਾ ਲੱਗਦਾ ਹੈ ਕਿ 300 ਸਵਾਰੀਆਂ ਦਾ ਜਹਾਜ਼ ਹੈ ਤੇ ਕਈ ਵਾਰ ਉਹਨਾਂ ਦੀ ਸਿਰਫ 200 ਸਵਾਰੀ ਹੁੰਦੀ ਹੈ। ਤੇ Air India ਵੱਡੀ ਏਅਰਲਾਈਨ, ਮੈਂ ਜਿਸ ਤਰ੍ਹਾਂ ਦੱਸ ਰਿਹਾ ਸੀ, ਉਹਨਾਂ ਕੋਲ ਕਰੋੜਸ ਮਿਲੀਅਨਸ ਉਹਨਾਂ ਕੋਲ ਰਹੇ, 4400 ਕਰੋੜ ਦਾ ਉਹਨਾਂ ਨੂੰ ਘਾਟਾ ਪਿਆ ਹੈ। ਸੋ 4400 ਕਰੋੜ ਨਾਲ ਫਿਰ ਵੀ ਸਰਵਾਈਵ ਕਰ ਰਹੇ ਨੇ, ਜਹਾਜ਼ ਲੈ ਰਹੇ ਨੇ, ਪਰ ਜਿਹੜੀਆਂ ਛੋਟੀ ਏਅਰਲਾਈਨਸ ਨੇ ਜਾਂ ਹੋਰ ਹਨ, ਉਹ ਇੰਨਾ ਵੱਡਾ ਘਾਟਾ ਬਰਦਾਸ਼ਤ ਨਹੀਂ ਕਰ ਸਕਦੀਆਂ, ਨਹੀਂ ਅਫੋਰਡ ਕਰ ਸਕਦੀਆਂ। ਸੋ ਜੇਕਰ ਤੇ ਅਸੀਂ ਦਿੱਲੀ ਜਾਣਾ ਹੈ ਤੇ ਦਿੱਲੀਓਂ ਫਿਰ Amritsar ਜਾਂ Punjab ਨੂੰ ਆਉਣਾ, ਤੇ ਸਾਰਿਆਂ ਨੇ ਜੇਕਰ ਸਿਰਫ ਮਾਝੇ ਦਾ ਇਲਾਕਾ ਲੈ ਲਈਏ, ਸਿਰਫ ਉਹਨਾਂ ਨੇ ਜਾਣਾ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਇੰਨੀ ਟ੍ਰੈਫਿਕ, ਦੋ ਫਲਾਈਟਾਂ ਤੋਂ ਸਾਨੂੰ ਪਤਾ ਲੱਗ ਰਿਹਾ ਜੀ। ਜੇਕਰ ਉਹੀ ਈਅਰ ਰਾਊਂਡ ਇੱਕ ਪਾਸੇ ਦੀ ਗਰਮੀਆਂ 'ਚ ਆ ਰਹੀਆਂ ਸੀਗੀਆਂ ਫਲਾਈਟਾਂ, ਇੱਧਰੋਂ ਲੋਕ ਨੇ ਘੱਟ ਜਾ ਰਹੇ ਸੀ, ਉੱਧਰੋਂ ਆ ਰਹੇ ਸੀ ਭਰ ਕੇ। ਸੋ ਇਸ ਕਰਕੇ ਜੇ ਅੱਧਾ ਜਹਾਜ਼ ਖਾਲੀ ਰਹਿ ਜਾਏ ਤੇ ਉਹਨਾਂ ਦਾ ਪੂਰਾ ਸਾਲ ਦਾ ਪ੍ਰੋਫਿਟ ਖਤਮ ਹੋ ਜਾਂਦਾ ਹੈ ਕਈ ਵਾਰ, ਜੇ ਪੂਰਾ ਜਹਾਜ਼ ਇੱਕ ਵਾਰੀ ਖਾਲੀ ਰਹਿ ਜਾਏ ਤੇ, ਜੋ ਸਾਨੂੰ ਜਾਣਕਾਰੀ ਸਮਝ ਆ ਰਹੀ ਹੈ ਇਸ ਸਮੇਂ। ਹੋ ਸਕਦਾ ਹੈ ਉਹ ਜਦੋਂ ਟਿਕਟਾਂ ਮਹਿੰਗੀਆਂ ਵੇਚਦੇ ਨੇ, ਅਸੀਂ ਕੋਈ ਟਰੈਕ ਨਹੀਂ ਰੱਖਦੇ, ਪਰ ਜੋ ਕੁਝ ਸਾਨੂੰ ਸਮਝ ਆ ਰਿਹਾ ਹੈ, ਅਸੀਂ ਕਹੀ ਜਾ ਰਹੇ ਹਾਂ ਕਿ ਫਲਾਈਟਾਂ ਲਿਆਓ ਲਿਆਓ। ਈਵਨ Air India ਵੀ ਜੇ Amritsar ਆ ਜਾਏ, ਹਫ਼ਤੇ 'ਚ 3 ਦਿਨ ਵੀ ਆ ਜਾਏ, ਜਦੋਂ ਥੋੜ੍ਹੀ ਜਿਹੀ ਫਲਾਈਟ ਮਹਿੰਗੀ ਹੋ ਜਾਏਗੀ, ਦਿੱਲੀ ਦੇ ਲੋਕੀ ਹੋਰ ਆਪਸ਼ਨਸ ਦੇਖਣੀਆਂ ਸ਼ੁਰੂ ਕਰ ਦੇਣਗੇ।
ਹੋ ਸਕਦਾ ਹੈ Neos ਨੂੰ Neos ਦਾ ਪਤਾ ਨਾ ਹੋਵੇ, ਸੋ ਇਸੇ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਜਾਣਕਾਰੀ ਪਹੁੰਚੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਜੇਕਰ ਤੁਸੀਂ Neos ਏਅਰ ਦੀ ਵੈਬਸਾਈਟ ਤੇ ਡਾਇਰੈਕਟ ਵੀ ਦੇਖ ਸਕਦੇ ਹੋ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਫਲਾਈਟਾਂ ਨੇ ਦਸੰਬਰ ਵਿੱਚ ਵੀ ਜਿਹੜੀਆਂ ਉਹ ਐਡ ਹੋਈਆਂ ਹਨ। ਸੋ ਤੁਸੀਂ neosair.it ਤੇ ਜਾ ਸਕਦੇ ਹੋ ਸਿੱਧਾ ਤੇ ਉੱਥੇ ਜਾ ਕੇ ਤੁਸੀਂ ਇਹ ਜ਼ਰੂਰ ਦੇਖ ਸਕਦੇ ਹੋ। ਦੇਖੋ ਜੀ, Neos ਏਅਰ ਦੀ ਵੈਬਸਾਈਟ ਹੈ ਤੇ ਅਸੀਂ ਵਨ ਵੇ ਭਰਾਂਗੇ, ਰਾਊਂਡ ਟ੍ਰਿਪ। ਆਓ ਦੇਖਦੇ ਹਾਂ ਪਹਿਲਾਂ ਟੋਰਾਂਟੋ ਤੋਂ ਕੈਨੇਡਾ ਤੇ ਕੈਨੇਡਾ ਵਿੱਚ ਟੋਰਾਂਟੋ ਤੇ ਫਿਰ ਟੋਰਾਂਟੋ ਤੋਂ Amritsar. ਮੇਰੀ ਖੁਦ ਦੀ ਰਿਸ਼ਤੇਦਾਰ ਹੈ ਜੀ ਇੱਕ, ਉਹ Calgary ਰਹਿੰਦੇ ਨੇ। ਉਹ ਬੱਚੀ ਇੰਨਾ ਡੈਡੀਕੇਸ਼ਨ ਸੀ, ਉਹ ਕਹਿੰਦੀ ਮੈਂ ਟੋਰਾਂਟੋ ਆ ਜਾਵਾਂਗੀ, ਉੱਥੇ ਰਿਲੇਟਿਵਸ ਕੋਲ ਰਹਿ ਕੇ ਇੱਕ ਦਿਨ ਫਿਰ ਮੈਂ Amritsar ਹੀ ਜਾਵਾਂਗੀ ਛੋਟੇ ਬੱਚੇ ਦੇ ਨਾਲ। ਸੋ ਇਹ ਜਿਹੜੀ ਜਜ਼ਬਾ ਹੈ, ਇਹ ਜਿਹੜਾ ਡੈਡੀਕੇਸ਼ਨ ਹੈ, ਇਹ ਸਾਨੂੰ ਕਰਨੀ ਪਏਗੀ। ਖੱਜਲ ਖੁਆਰੀਆਂ ਜ਼ਰੂਰ ਹੋਣਗੀਆਂ ਹੋ ਸਕਦਾ ਹੈ, ਪਰ ਅਸੀਂ Punjabi ਕਹਿੰਦੇ ਨੇ ਬੜੇ ਮੋਰਚੇ ਲਾਏ ਨੇ, ਬੜਾ ਕੀਤਾ ਵਾ। ਤੇ ਜਦੋਂ Amritsar ਆ ਕੇ ਕਈ ਵਾਰੀ ਬਾਥਰੂਮ ਥੋੜ੍ਹਾ ਜਿਹਾ ਕਿਤੇ ਉਹਨਾਂ ਨੂੰ ਨਜ਼ਰ ਆ ਜਾਂਦਾ ਹੈ ਤੇ ਉਹ ਕਾਫੀ ਸਾਨੂੰ ਕਹਿੰਦੇ ਨੇ ਬਾਥਰੂਮ ਸਾਫ਼ ਕਰੋ ਜੀ। ਮੈਂ ਕੋਈ ਏਅਰਲਾਈਨ ਦਾ ਸਟਾਫ ਮੈਂਬਰ ਨਹੀਂ ਹਾਂ ਜਾਂ ਏਅਰਪੋਰਟ ਦਾ ਨਹੀਂ ਹਾਂ, ਪਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਆ ਤੁਸੀਂ ਫਲਾਈਟਸ ਉਹਨਾਂ ਦੀਆਂ ਹਫਤੇ 'ਚ 2 ਦਿਨ ਤੇ ਫਿਰ ਦਸੰਬਰ ਵਿੱਚ 1, 3, 5, 7, 9, 11, 13 ਤੇ 15, ਕਿਉਂਕਿ ਪੀਕ ਟਾਈਮ ਹੈ। ਆਓ ਦੇਖਦੇ ਹਾਂ ਜੇਕਰ ਅਸੀਂ ਟੋਰਾਂਟੋ ਤੋਂ Amritsar ਜਾਣਾ ਹੈ। ਮੇਰੇ ਖੁਦ ਦੇ ਰਿਲੇਟਿਵ ਨੇ 1 ਦਸੰਬਰ ਦੀ ਟਿਕਟ ਲਈ ਹੈ। ਆਓ 3 ਦਸੰਬਰ ਦੇਖਦੇ ਹਾਂ ਤੇ ਇਹਨੂੰ ਤੁਸੀਂ ਸਰਚ ਕਰੋ। ਮੈਂ ਰਾਊਂਡ ਟ੍ਰਿਪ ਨਹੀਂ ਦੇਖ ਰਿਹਾ, ਤੁਸੀਂ ਰਾਊਂਡ ਟ੍ਰਿਪ ਦੇਖ ਸਕਦੇ ਹੋ, ਖੁਦ ਟਿਕਟ ਦੇਖ ਸਕਦੇ ਹੋ, Travel ਏਜੰਟ ਕੋਲੋਂ ਵੀ ਲੈ ਸਕਦੇ ਹੋ। ਤੇ ਇਹ ਦੇਖੋ ਉਹਨਾਂ ਦਾ 787 ਡ੍ਰੀਮਲਾਈਨਰ ਜਹਾਜ਼, 21 ਘੰਟੇ ਦਾ ਟਾਈਮ ਹੈ। ਤੇ ਜੇਕਰ ਆਪਾਂ 1 ਦਸੰਬਰ ਵੀ ਵੇਖਣੀ ਹੈ, 1 ਦਸੰਬਰ, ਤੇ ਇਹ ਸਾਰੀਆਂ 967 ਡਾਲਰ ਦੀ ਟਿਕਟ ਉਹਨਾਂ ਦੀ ਆ ਰਹੀ ਹੈ। ਤੇ ਆਓ ਦੇਖਦੇ ਹਾਂ ਕਿ ਸਕੇਜੂਲ ਕੀ ਹੈ ਉਹਨਾਂ ਦਾ। 967 ਰਿਲੈਕਸ। ਤੇ ਇੱਕ ਗੱਲ ਮੈਂ ਦੱਸ ਦਵਾਂ, ਉਹਨਾਂ ਦੀ ਇੱਕ ਪ੍ਰੀਮੀਅਮ ਇਕਨੋਮੀ ਟਿਕਟ ਹੈ। ਸੀਟਸ ਹਨ ਜਿਹੜੀਆਂ ਕਿ ਚੌੜੀਆਂ, ਜਿੱਦਾਂ ਕਿ ਆਪਾਂ ਬਿਜ਼ਨਸ ਕਲਾਸ ਫਲੈਟ ਬੈੱਡ ਹੁੰਦੀਆਂ ਉਹ ਨਹੀਂ ਹਨ, ਪਰ ਪ੍ਰੀਮੀਅਮ ਇਕਨੋਮੀ ਚੌੜੀਆਂ ਨੇ ਤੇ 140 ਪਿਚ ਬਣ ਜਾਂਦੀ ਹੈ। ਉਹਦਾ ਤੁਸੀਂ 90 ਡਿਗਰੀ ਪਿਚ ਤੇ ਬੈਠਦੇ, 90 ਬੈਠਦੇ ਜੇ ਇੱਦਾਂ, ਪਰ ਤੁਸੀਂ ਜੇ ਟਿਲਟ ਕਰਨਾ ਹੋਵੇ ਤੇ 140 ਡਿਗਰੀ ਤੁਹਾਡਾ ਉੱਤੇ ਟਿਲਟ ਹੋ ਸਕਦਾ ਹੈ। ਜਿਹੜਾ ਫਲੈਟ ਬੈੱਡ ਹੁੰਦਾ ਹੈ ਪੂਰਾ 180 ਹੋ ਜਾਂਦਾ ਹੈ। ਸੋ ਕਾਫੀ ਫਿਰ ਵੀ, ਪਰ ਸਿਰਫ ਦੇਖੋ ਫਰਕ ਦੇਖੋ, ਸਿਰਫ ਇਹ US dollar ਆ ਰਿਹਾ ਕਿਉਂਕਿ ਮੈਂ ਅਮਰੀਕਾ 'ਚ ਹਾਂ। ਸਿਰਫ 300 ਡਾਲਰ ਵੱਧ ਖਰਚ ਕੇ ਤੁਸੀਂ ਉਹ ਇਕਨੋਮੀ ਤੇ ਉਹ ਵੀ ਸੀਟ ਨਹੀਂ ਭਰਦੀ ਉਹਨਾਂ ਦੀ ਕਈ ਵਾਰ। ਮੈਨੂੰ ਹੈਰਾਨੀ ਹੈ।
ਅਸੀਂ ਗੱਡੀ ਵੇਖਣੀ ਹੋਵੇ ਗੁਆਂਢ ਦੇ ਘਰ, ਵੱਡੇ ਵੱਡੇ ਘਰ ਬਣਾਉਂਦੇ ਹਾਂ, ਪਰ ਸਾਡੇ ਪੰਜਾਬੀਆਂ 'ਚ ਇੱਕ ਗੱਲ ਜ਼ਰੂਰ ਆਈ ਹੈ, ਕੇਰਲਾ ਚਾਰ ਏਅਰਪੋਰਟ ਨੇ, ਉਹਨਾਂ ਦੀ ਫਲਾਈਟਾਂ ਭਰੀਆਂ ਜਾ ਰਹੀਆਂ ਨੇ, ਹੋਰ ਡਿਮਾਂਡ ਕਰ ਰਹੇ ਨੇ। ਕਿਉਂ? ਉਹ ਦਿੱਲੀ ਨਹੀਂ ਆਪਸ਼ਨ ਵੇਖਦੇ। ਮੈਂ ਇਹ ਗੱਲ ਨਾਲ ਸੈਟੀਸਫਾਈ ਕਰਦਾ ਵਾਂ ਕਿ ਚਲੋ ਆਪਸ਼ਨਸ ਨਹੀਂ ਨੇ ਬਾਕੀ ਥਾਵਾਂ ਤੋਂ, ਪਰ ਹੁਣ ਟੋਰਾਂਟੋ ਵਾਲਿਆਂ ਨੂੰ ਆਪਸ਼ਨ ਹੈ। ਪਤਾ ਨਹੀਂ ਕਿਹੜੀ ਏਅਰਲਾਈਨ ਜਾਂ ਕਿਸ ਤਰ੍ਹਾਂ ਹੋਏਗਾ ਆਪਸ਼ਨ। ਮੈਂ ਇੱਥੇ ਹੁੰਦਾ ਤੇ ਮੈਂ ਤੇ ਇੱਥੇ ਜਾਣਾ ਸੀਗਾ। ਇਹ ਦੇਖੋ ਤੁਸੀਂ, ਜੇ ਆਪਾਂ ਸਿਲੈਕਟ ਕਰੀਏ ਤੇ ਇਹ ਫਲਾਈਟ ਸਿਲੈਕਟ ਹੋ ਕੇ ਤੁਹਾਨੂੰ ਦੱਸ ਰਿਹਾ ਟਾਈਮ ਹੈ ਤੇ ਇਹ ਟੋਰਾਂਟੋ Amritsar, ਤੇ ਇੱਥੇ ਤੁਹਾਨੂੰ ਇਹ 3:45 ਤੇ ਚੱਲ ਕੇ ਰਾਤ ਨੂੰ 11:45 ਪਹੁੰਚੇਗੀ, 5:35, 6 ਵਜੇ ਉੱਥੇ ਪਹੁੰਚੇਗੀ। ਉਹਨਾਂ ਨੇ ਮਾਰਜਨ ਰੱਖਿਆ ਕਿਉਂਕਿ ਸਰਦੀਆਂ ਦੇ ਮੌਸਮ ਨੇ। ਇਹ ਮਾਰਜਨ ਉਹਨਾਂ ਨੇ ਰੱਖਿਆ, ਸਰਦੀਆਂ ਦੇ ਦਿਨ ਨੇ, ਫਲਾਈਟ ਕਿਤਿਓਂ ਵੀ ਲੇਟ ਹੋ ਸਕਦੀ ਹੈ, ਸਨੋ ਵੀ ਹੋ ਸਕਦਾ ਹੈ, ਤੇ ਇਹ ਵਿੱਚ ਉਹ ਟਾਈਮ 6 ਘੰਟੇ ਦਾ ਟਾਈਮ ਹੈ, ਪਰ it's a good ਕਿ ਰਸਤੇ 'ਚ ਥੋੜ੍ਹਾ ਬ੍ਰੇਕ ਹੋ ਜਾਂਦੀ ਹੈ ਤੇ ਫਿਰ ਤੁਸੀਂ ਕਈ ਵਾਰ ਫਲਾਈਟਸ ਲੇਟ ਵੀ ਚੱਲਦੀਆਂ ਹਨ। ਮੈਂ ਇੱਥੇ ਹੁਣ ਇੰਡੀਆ Amritsar ਤੋਂ ਟੋਰਾਂਟੋ ਪਾਉਣ ਜਾ ਰਿਹਾ। ਉੱਧਰੋਂ ਕਿਹੜੀਆਂ ਕਿਹੜੀਆਂ ਆਪਸ਼ਨ ਤੇ ਪ੍ਰਾਈਸ ਕੀ ਆ ਰਹੀ ਹੈ। ਉੱਧਰੋਂ ਵੀ ਚਾਰ ਫਲਾਈਟਾਂ, ਬਹੁਤਿਆਂ ਨੇ ਉੱਧਰ ਜਾਣਾ, ਪਰ ਆਹ ਦੇਖੋ ਤੁਸੀਂ, ਇਹ ਵੀ ਜਿਹੜੀ ਫਲਾਈਟ ਹੈ ਉਹ ਤੁਸੀਂ ਲੈ ਸਕਦੇ ਹੋ। ਫੂਡ ਦਾ ਦੱਸ ਰਹੇ ਨੇ ਤੇ ਇਹ ਜਿਹੜੀ ਟਿਕਟ ਹੈ ਤੁਸੀਂ ਇਸ ਤਰ੍ਹਾਂ ਹੀ ਤਕਰੀਬਨ ਉੱਧਰੋਂ ਵੀ ਮੈਂ ਸਿਲੈਕਟ ਕਰਾਂਗਾ ਤੇ ਪ੍ਰੋਮੋ ਫੇਅਰ ਉਹਨਾਂ ਦਾ ਹਾਲੇ ਵੀ ਅਵੇਲੇਬਲ ਹੈ। ਤੇ ਜੇ ਅਸੀਂ ਪ੍ਰੋਮੋ ਫੇਅਰ, ਇਹਦਾ ਮਤਲਬ ਹੈ ਕਿ ਹਾਲੇ ਉਹਨਾਂ ਦੇ ਸੀਟਾਂ ਨਹੀਂ ਭਰੀਆਂ। ਸੋ ਇਹ ਹੁਣ ਸਟੂਡੈਂਟ ਵੀਜ਼ੇ ਵੀ ਘੱਟ ਗਏ ਨੇ ਤੇ ਟ੍ਰੈਫਿਕ ਵੀ ਘੱਟ ਗਈ ਆ। ਦੋ ਲਗੇਜ ਅਲਾਓ ਕਰਦੇ ਨੇ। ਮਿਲਾਨ ਪਹੁੰਚੇਗੀ 6:35 ਤੇ ਫਿਰ 11 ਵਜੇ ਉਹ ਉੱਥੋਂ ਫਿਰ ਉਹ ਮਿਲਾਨ ਤੋਂ 8 ਘੰਟੇ, 8.5 ਘੰਟਿਆਂ 'ਚੋਂ ਫਲਾਈਟ ਟੋਰਾਂਟੋ ਪਹੁੰਚ ਜਾਏਗੀ। ਇੱਥੇ ਜੇਕਰ ਮੈਂ Air India ਚੈੱਕ ਕਰਾਂ, ਅਸੀਂ ਆਓ ਚੈੱਕ ਕਰਦੇ ਹਾਂ ਜਸਟ ਕੰਪੈਰੀਜ਼ਨ ਲਈ। ਜੇ ਆਪਾਂ ਪਹਿਲਾਂ ਚੈੱਕ ਕੀਤਾ ਸੀ 900 ਕੁਝ ਡਾਲਰ ਦੀ ਆ ਰਹੀ ਸੀ, ਤੇ ਆਓ ਚੈੱਕ ਕਰੀਏ YYZ ਤੋਂ ਅਸੀਂ ਜੇ A2Q ਜਾਣਾ ਹੋਵੇ Air India ਤੇ ਹੀ, ਤੇ ਆਓ ਉਹਨਾਂ ਦਿਨ ਲਈ ਚੈੱਕ ਕਰੀਏ। ਪਹਿਲੀ ਤਰੀਕ ਨੂੰ ਤੇ 1150 ਦੀ ਟਿਕਟ ਆ ਰਹੀ ਹੈ ਵਨ ਵੇ Air India ਦੀ ਤਕਰੀਬਨ, ਲੱਗਦਾ ਤੇ ਇਹੀ ਹੈ। ਆਓ ਦੇਖੀਏ, ਮੈਂ ਇੱਥੋਂ ਕਤਰ ਏਅਰਵੇਜ਼ ਦੀ ਆ ਰਹੀ ਹੈ 1150, ਕਿਉਂਕਿ ਕਤਰ ਏਅਰਵੇਜ਼ ਤੁਹਾਨੂੰ JFK America ਤੁਸੀਂ ਆ ਨਹੀਂ ਸਕਦੇ, ਪਰ ਮੈਂ ਵਨ ਸਟਾਪ ਭਰਾਂਗਾ ਤੇ ਵਨ ਸਟਾਪ ਸਿਲੈਕਟ ਕੀਤਾ। 2 ਦਸੰਬਰ ਦੀ ਪ੍ਰਾਈਸ ਆ ਗਈ ਹੈ ਤੇ ਤੁਸੀਂ ਦੇਖ ਸਕਦੇ ਹੋ $1100 ਦੀ Air India ਦੀ ਵੀ ਟਿਕਟ ਹੈ। ਸੋ Neos ਦੀ ਟਿਕਟ ਸਸਤੀ ਹੈ। Air India ਦੇ ਜਹਾਜ਼ ਤੇ ਕਦੀ ਬਿਜ਼ਨਸ ਕਲਾਸ ਜਾਓ, ਉਹਨਾਂ ਦੀ ਸੀਟ ਵੀ ਨਹੀਂ ਕਦੀ 180 ਹੁੰਦੀ, ਖਰਾਬ ਹੋਈ ਹੁੰਦੀ ਹੈ।
ਸੋ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। 17 ਘੰਟੇ ਤੁਹਾਨੂੰ 18 ਘੰਟੇ ਦਿੱਲੀ ਥਾਣੀ ਵੀ ਲੱਗ ਜਾਣਗੇ ਜੇ ਦਿੱਲੀਓਂ ਵੀ ਫਲਾਈਟ ਲੇਟ ਹੋ ਗਈ। ਪਰ Air India ਨੇ ਹੁਣ ਦੋ ਫਲਾਈਟਾਂ ਕਰ ਦਿੱਤੀਆਂ ਨੇ ਤੇ ਉਹਦੇ ਨਾਲ ਜ਼ਰੂਰ ਕੁਝ ਅਸਰ ਹੋਏਗਾ। ਇਹ ਵੀਡੀਓ ਰਾਹੀਂ ਇਹੋ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਆਨਲਾਈਨ ਟਿਕਟ ਤੇ ਬਾਏ ਕਰ ਸਕਦੇ ਹੋ, flights.google.com ਤੇ ਦੇਖ ਕੇ ਵੀ ਕੰਪੈਰੀਜ਼ਨ ਕਰ ਸਕਦੇ ਹੋ। ਉੱਤੇ Neos ਦੀਆਂ 6 ਸੀਟਸ ਵੀ ਅਵੇਲੇਬਲ ਹੁੰਦੀਆਂ ਹਨ ਤੇ ਮੈਂ ਵਨ ਸਟਾਪ ਪਾਇਆ ਸੀ ਤੇ ਤੁਸੀਂ ਹੋਰ ਵੀ ਦੇਖ ਸਕਦੇ ਹੋ। ਪਰ ਸਾਡੀ ਕੋਸ਼ਿਸ਼ ਹਾਲੇ ਵੀ ਜਾਰੀ ਹੈ ਕਿ ਸਿੱਧੀ ਫਲਾਈਟ ਹੁਣ ਸਿਰਫ ਇੰਡੀਅਨ ਕੈਰੀਅਰ ਹੀ ਚਲਾ ਸਕਦੇ ਨੇ। ਕੈਨੇਡਾ ਦੇ ਕੈਰੀਅਰ ਸਿਰਫ 6 ਏਅਰਪੋਰਟਸ ਤੇ ਜਾ ਸਕਦੇ ਨੇ ਇੰਡੀਆ ਦੇ। ਏਅਰ ਕੈਨੇਡਾ Amritsar ਨਹੀਂ ਜਾ ਸਕਦੀ because ਕੈਨੇਡਾ ਤੇ ਭਾਰਤ ਦੀ ਸਰਕਾਰ ਨੇ ਬਾਇਲੇਟਰਲ ਨਵੇਂ ਹਵਾਈ ਸਮਝੌਤੇ ਸਾਈਨ ਕੀਤੇ ਨੇ, ਜਿਹਦੇ ਵਿੱਚ Amritsar ਨਹੀਂ ਹੈਗਾ। ਸਿਰਫ 6 ਵੱਡੇ ਏਅਰਪੋਰਟ ਨੇ ਭਾਰਤ ਦੇ। ਕੋਸ਼ਿਸ਼ ਕਰੋ ਕਿ ਸਿੱਧਾ Amritsar ਹੀ ਜਾਈਏ, Neos ਨੂੰ ਕਾਮਯਾਬ ਕਰੋ। ਉਹ ਚਾਰ ਵੀ ਫਲਾਈਟਾਂ ਪੂਰੇ ਸਾਲ ਕਰਨ ਨੂੰ ਤਿਆਰ ਹਨ, ਪਰ ਪੰਜਾਬੀਓ ਜਹਾਜ਼ ਤੇ ਭਰੋ। ਜੇ ਜਹਾਜ਼ ਨਹੀਂ ਭਰੋਗੇ ਤੇ ਫਿਰ ਸਿੱਧੀ ਫਲਾਈਟ ਕਿੱਦਾਂ ਸ਼ੁਰੂ ਕਰਵਾਓਗੇ? ਸੋ ਗੱਲਾਂ ਬਹੁਤ ਨੇ, ਸਾਨੂੰ ਸੋਸ਼ਲ ਮੀਡੀਆ ਤੇ ਦਿੱਲੀ ਰੋਕਦੀ ਹੈ। ਹੁਣ ਦੱਸੋ, Neos ਏਅਰਲਾਈਨ ਤੇ ਤੁਹਾਨੂੰ ਜਾਣ ਤੋਂ ਕੌਣ ਰੋਕਦਾ ਹੈ? ਮਾਫ ਕਰਨਾ, ਜੇਕਰ ਦਿੱਲੀ ਜਾਂ ਗਵਰਨਮੈਂਟ ਆਫ ਇੰਡੀਆ ਜਾਂ ਦਿੱਲੀ ਹਵਾਈ ਅੱਡਾ Amritsar ਫਲਾਈਟਸ ਨਹੀਂ ਆਉਣ ਦਿੰਦੀਆਂ ਤੇ Neos ਫਲਾਈਟ ਨੂੰ ਪੂਰਾ ਭਰਨ ਚ ਹੁਣ ਕੌਣ ਰੋਕ ਰਿਹਾ ਹੈ? ਸੋ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਇੰਨੀਆਂ ਬੇਨਤੀਆਂ ਸਨ। ਫਲਾਈ Amritsar ਨਾਲ ਜ਼ਰੂਰ ਤੁਸੀਂ ਜੁੜੇ ਰਹੋ। ਸੋਸ਼ਲ ਮੀਡੀਆ ਤੇ ਅਸੀਂ ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਜਿੱਥੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਹੋ, ਜ਼ਰੂਰ ਕੋਸ਼ਿਸ਼ ਕਰੋ ਫੋਲੋ ਕਰੋ। ਆਓ ਇਕੱਠੇ ਹੋਈਏ, ਇਕਜੁੱਟ ਹੋਈਏ। Fly Amritsar Initiative ਇੱਕ ਵਲੰਟੀਅਰ ਐਫਰਟ ਹੈ। ਇਹ 'ਚ ਕੋਈ ਅਸੀਂ ਐਜ਼ ਅ ਸੇਵਾ ਇਸ ਨੂੰ ਨਿਭਾ ਰਹੇ ਹਾਂ। ਛੋਟੀ ਜਿਹੀ ਟੀਮ ਹੈ ਤੇ ਜਿੰਨਾ ਅਸੀਂ ਹੋ ਸਕਦਾ ਹੈ ਅਸੀਂ ਏਅਰਲਾਈਨਸ ਤੱਕ, ਗਵਰਨਮੈਂਟ ਤੱਕ, ਸਾਰਿਆਂ ਤੱਕ ਪਹੁੰਚ ਕਰਦੇ ਹਾਂ। ਪ੍ਰਾਈਵੇਟ ਏਅਰਲਾਈਨਸ, ਖਾਸ ਕਰਕੇ Air India ਵਨ ਪ੍ਰਾਈਵੇਟ ਹੈ, ਉਹਨਾਂ ਨਾਲ ਵੀ ਅਸੀਂ ਕੁਝ ਮੀਟਿੰਗਸ ਕੀਤੀਆਂ ਸਨ ਤੇ ਉਮੀਦ ਕਰਦੇ ਹਾਂ ਕਿ ਜਿਹੜੀ ਮੰਗ ਹੈ ਜ਼ਰੂਰ ਟੋਰਾਂਟੋ ਜਾਂ Vancouver ਜਾਂ ਕਿਤੇ ਹੋਰ ਉਹ ਜ਼ਰੂਰ ਪੂਰੀ ਹੋਏਗੀ। ਬਹੁਤ ਬਹੁਤ ਧੰਨਵਾਦ।